ਜੀ ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਵਾਸਤੇ ਲੈ ਕੇ ਆ ਗਏ ਆਪਾਂ ਨਵੀਂ ਵੀਡੀਓ ਜੀ। ਆਹ ਦੇਖੋ ਜੀ, ਆਪਾਂ 4 ਇੰਚੀ ਬਾਈ 4 ਇੰਚ ਦੀ ਲੱਕੜ ਲੈਤੀ ਆ, ਉਹਦੇ ਵਿੱਚ ਆਪਾਂ 2 ਇੰਚੀ ਮਾਰਿਆ ਹੋਲ। ਇਸ ਤੋਂ ਬਾਅਦ ਇਹਨੂੰ ਆਪਾਂ ਕਰਾਂਗੇ ਜੀ ਗੋਲ। ਇਹਦੇ ਵਿੱਚ ਪਹਿਲਾਂ ਗੁਟਕਾ ਲਗਾਇਆ ਜੀ, ਜਿਹੜਾ ਹੋਲ ਕੀਤਾ ਸੀਗਾ। ਇਸ ਤੋਂ ਬਾਅਦ ਆਪਾਂ ਗਲਾਸ ਲਿਆ ਚੜ੍ਹਾ, ਇਹਦੀ ਹੁਣ ਫਿਨਿਸ਼ਿੰਗ ਕਰ ਰਹੇ ਹਾਂ। ਇਹਦਾ ਆਪਾਂ lakkad da glass ਬਣਾਵਾਂਗੇ, ਜਿਸ ਤਰ੍ਹਾਂ ਕਿ ਸ਼ੂਗਰ ਦੇ ਮਰੀਜ਼ ਹੁੰਦੇ ਨੇ ਜੀ, ਉਹਨਾਂ ਨੂੰ ਇਹ ਲੱਕੜ ਬਹੁਤ ਵਧੀਆ ਗੀ। ਤੇ ਜੋ ਮਤਲਬ ਸ਼ਾਮ ਨੂੰ ਇਹਨੂੰ ਪਾਣੀ ਪਾ ਕੇ ਰੱਖ ਦਿੰਦੇ ਆ ਤੇ ਸਵੇਰੇ ਇਹ ਪੀਂਦੇ ਨੇ। ਕਿਸੇ ਵੀ ਮੇਰੇ ਵੀਰ ਨੇ ਬਣਵਾਉਣਾ ਹੋਵੇ ਤਾਂ ਗਊਸ਼ਾਲਾ back side Mansa, near Madras handloom, ward number 18, ਤੇ ਆਪਣੀ ਦੁਕਾਨ ਤੇ ਆ ਕੇ ਤੁਸੀਂ ਬਣਵਾ ਸਕਦੇ ਹੋ। ਤੇ ਆਪਣੀ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਫੋਲੋ ਕਰ ਲਓ ਜੋ ਆਪਣੇ ਚੈਨਲ ਤੇ ਨਵੇਂ ਨੇ। ਤੇ ਜੋ ਆਪਣੇ ਚੈਨਲ ਤੇ ਪੁਰਾਣੇ ਆ ਨਾ ਬਾਈ ਜੀ, ਉਹ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ। ਤੇ ਦੇਖ ਤੁਸੀਂ ਸਾਰੇ ਲੈਂਦੇ ਹੋ, ਲਾਈਕ ਨਹੀਂ ਕਰਦੇ, ਨਾ ਕਮੈਂਟ ਕਰਦੇ ਹੋ ਬਾਈ, ਉਹ ਜ਼ਰੂਰ ਕਰਿਆ ਕਰੋ। ਇਸ ਤਰ੍ਹਾਂ ਦੇ ਵੀਡੀਓ ਵੇਖਣ ਲਈ ਆਪਣਾ ਚੈਨਲ ਜ਼ਰੂਰ ਫੋਲੋ ਕਰੋ। ਤੇ ਜੋ ਮੇਰੇ ਵੀਰ ਇਹ ਗਲਾਸ ਬਣਵਾਉਣਾ ਚਾਹੁੰਦੇ ਨੇ, ਤੇ ਉਹ ਆਪਾਂ ਬਾਈ ਜੀ ਨੰਬਰ ਦਿੱਤਾ ਹੋਇਆ ਸਕਰੀਨ ਤੇ, ਤੇ ਆਪਾਂ ਨਾਲ ਕੰਟੈਕਟ ਕਰ ਸਕਦੇ ਨੇ। ਆਹ ਦੇਖੋ ਗਲਾਸ ਬਣ ਕੇ ਤਿਆਰ ਆ, ਕਿੱਦਾਂ ਦਾ ਲੱਗਿਆ ਤੁਹਾਨੂੰ? ਦੇਖੋ ਜੀ, ਬਹੁਤ ਸੋਹਣਾ ਬਣਿਆ ਗਾ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਐਡਰੈਸ ਤੁਹਾਨੂੰ ਦੱਸ ਹੀ ਦਿੱਤਾ ਗਾ ਜੀ। ਧੰਨਵਾਦ ਵੀਡੀਓ ਵੇਖਣ ਲਈ ਤੇ ਸ਼ੇਅਰ ਜ਼ਰੂਰ ਕਰਿਓ।